Prime Minister Carney is running his entire campaign on a false promise. We need to reverse the disastrous liberal economic policies of the last ten years that made us so dependent.
ਤੁਸੀਂ ਲੋਕਾਂ ਤੋਂ ਅਸੀਂ ਆਪ ਸੁਣ ਰਹੇ ਹਾਂ ਵੀ ਇਹ ਚੇਂਜ ਚਾਹੁੰਦੇ ਆ। ਜਿੰਨੀ ਇੰਨੀ ਜ਼ਿਆਦਾ ਇਕਨੋਮਿਕ ਸਿਚੁਏਸ਼ਨ ਮਾੜੀ ਹੋਈ ਹੋਈ ਆ ਪਿਛਲੇ ਦਸ ਸਾਲਾਂ ਦੇ ਵਿੱਚ, ਵੀ ਕਿੰਨੇ ਜ਼ਿਆਦਾ ਬਿਜ਼ਨੈਸਸ ਨੇ ਬੈਂਕਰਪਟ ਹੋ ਰਹੇ ਆ। two million people in a month are going to the food bank. That needs to change. ਵੀ ਪਿਛਲੇ ਦਸ ਸਾਲਾਂ ਦੇ ਵਿੱਚ ਇਹ ਉਹ ਕੈਨੇਡਾ ਨਹੀਂ ਰਿਹਾ ਜਿੱਥੇ ਚਲੋ ਵੀ ਪ੍ਰੋਸਪੈਰਿਟੀ ਸੀ, ਸੇਫਟੀ ਸੀ, ਉਹ ਕੈਨੇਡਾ ਨਹੀਂ ਰਿਹਾ।
ਸੇਫ।
What we are deciding in this election is, can we afford a fourth Liberal term of rising costs of living? Or is it time for a change with a new Conservative
ਸਭ ਤੋਂ ਵੱਡੀ ਜਿਹੜੀ ਸਿਕਿਉਰਿਟੀ ਦੀ ਗੱਲ ਆ, ਕ੍ਰਾਈਮ ਆ, ਹਨਾ। ਲੋਕਾਂ ਨੂੰ ਪੀਸ ਪੀਸ ਆਫ ਮਾਈਂਡ ਚਾਹੀਦਾ। ਸਾਨੂੰ ਸਰਕਾਰ ਵੀ ਨਵੀਂ ਲਿਆਉਣੀ ਪਏਗੀ ਤੇ ਪੀਅਰ ਪੋਲੀਵਰ ਤੇ ਬਹੁਤ ਆਸਾਂ ਜੀ।
ਪਰ
that raised your taxes, drove up inflation, doubled housing costs, unleashed crime and chaos in our community? Four-year, forty-year highs in inflation, the worst housing inflation in the entire G seven. We can afford to give the Liberals a fourth term, or whether it's time for a change with a new Conservative government that will have We were very pleased to receive the endorsement of Adrian Woolley, the President.
ਅੱਜ ਕਦੀ ਸੁਣਿਆ ਨਹੀਂ ਸੀ ਇਹ ਜਿਹਾ। ਸੋ ਅੱਜ ਜਦੋਂ ਮੈਂ ਡੋਰ ਨੌਕ ਕਿਤੇ ਜਾਂਦਾ, ਵੱਡਾ ਇਸ਼ੂ ਵੀ ਇਹੀ ਹੈ ਕਿ ਸਾਡੇ ਘਰ ਲੁੱਟੇ ਜਾ ਰਹੇ ਨੇ, ਦਿਨ ਦਿਹਾੜੇ ਗੋਲੀਆਂ ਨਾਲ ਸਾਡੇ ਪੁੱਤ ਮਰ ਰਹੇ। ਲੋਕ ਤਾਂ ਹੁਣ ਇਹ ਵੀ ਪੁੱਛਦੇ ਨੇ ਕਿ ਸੈਲਫ ਡਿਫੈਂਸ ਲਈ ਸਾਡੇ ਕੋਲੇ ਕੀ ਹੈ। ਸੋ ਇਸ ਕਰਕੇ ਸਾਡੀ ਪਾਰਟੀ ਨੇ ਕ੍ਰਿਮੀਨਲ ਨੂੰ ਨੱਥ ਪਾਉਣ ਲਈ ਇੰਨੇ ਸਖਤ ਕਾਨੂੰਨ ਬਣਾਉਣ ਜਾ ਰਹੇ ਨੇ ਕਿ ਇਹਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾਊਗਾ। ਜਿਨ੍ਹਾਂ ਕੋਲੇ ਕੋਈ ਸਟੇਟਸ ਨਹੀਂ ਹੈ, ਜਿਹੜੇ ਉਹ ਕ੍ਰਿਮੀਨਲ ਨੇ, ਉਹਨਾਂ ਨੂੰ ਇੱਥੋਂ ਵਾਪਸ ਭੇਜਿਆ ਜਾਊਗਾ। ਸਾਡੀ ਪਾਰਟੀ ਘਰ ਹੋਰ ਬਣਾਏਗੀ, ਹਰ ਇੱਕ ਵਿਅਕਤੀ ਜਿਹੜਾ ਘਰ ਦਾ ਮਾਲਕ ਬਣੇਗਾ। ਤੇ ਜਿਹੜੇ ਜੇ ਕਾਰਬਨ ਟੈਕਸ ਦੀ ਗੱਲ ਕਰੀਏ, ਅੱਜ ਤੁਸੀਂ ਦੇਖੋ, ਜੇ ਲਿਬਰਲ ਕਹਿੰਦੀ ਕਿ ਅਸੀਂ ਕਾਰਬਨ ਟੈਕਸ ਬੰਦ ਕਰਤਾ, ਕੱਲੀ ਗੈਸ ਹੀ ਘਟੀ ਹੈ, ਗਰੋਸਰੀ ਦੀਆਂ ਪ੍ਰਾਈਸ ਉੱਥੇ ਟਿਕੀਆਂ ਨੇ, ਕੁਝ ਨਹੀਂ ਘਟਿਆ। ਪਰ ਸਾਡੀ ਪਾਰਟੀ ਇੰਟਾਇਰ ਕਾਰਬਨ ਟੈਕਸ ਜਿਹੜਾ ਕੈਂਸਲ ਕਰੂਗੀ ਤੇ ਸਾਨੂੰ ਗਰੋਸਰੀ ਅਫੋਰਡ ਕਰਨੀ ਸੌਖੀ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ। ਬਰੈਂਪਟਨ ਵਿਖੇ ਮੌਜੂਦ ਆ ਔਰ ਅੱਜ ਪੀਸੀ ਪਾਰਟੀ ਦੇ ਜਿਹੜੇ ਲੀਡਰ ਨੇ ਪੀਅਰ ਪੋਲੀਵਰ, ਉਹ ਅੱਜ ਇੱਥੇ ਐਮਬੈਸੀ ਗਾਰਡਨ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਦੀ ਇੱਕ ਕ੍ਰਾਈਮ ਸਟਾਪ ਰੈਲੀ ਰੱਖੀ ਹੋਈ ਆ। ਔਰ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਰਥਕ ਨੇ, ਲੋਕ ਨੇ, ਕਿਵੇਂ ਪੱਬਾਂ ਭਾਰ ਹੋਏ ਨੇ ਆਪਣੇ ਲੀਡਰ ਨੂੰ ਮਿਲਣ ਲਈ। ਸੋ ਦੇਖ ਸਕਦੇ ਹੋ ਲੰਬੀਆਂ ਲਾਈਨਾਂ, ਜੇ ਗੱਲ ਕੀਤੀ ਜਾਵੇ ਬਈ ਲੰਬੀਆਂ ਲਾਈਨਾਂ ਦੀ, ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਲੋਕ ਆਪਣੇ ਜਿਹੜੇ ਲੀਡਰ ਨੇ, ਕਿਉਂਕਿ ਆਪਣੇ ਜੇ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਲਿਬਰਲ ਦੀ ਸਰਕਾਰ ਹੈ ਔਰ ਲੋਕ ਇੱਕ ਟਾਈਮ ਐਸਾ ਸੀ ਵੀ ਸਭ ਨੂੰ ਇਹੀ ਲੱਗਦਾ ਸੀ ਵੀ ਇੱਥੇ ਪੀਅਰ ਪੋਲੀਵਰ ਅੱਜ ਵੀ ਆਏ, ਕੱਲ ਵੀ ਆਏ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਦੂਰ ਤੱਕ ਦਿਖਾਵੇ, ਦੇਖੋ ਤੁਸੀਂ ਕਿੰਨੇ ਲੋਕ ਤੇ ਘੱਟੋ ਘੱਟ ਮੇਰੇ ਖਿਆਲ ਨਾਲ ਕਈ ਸੌ ਦੀ ਗਿਣਤੀ ਹੈ ਜਿਹੜੇ ਲੋਕ ਇੱਥੇ ਆ ਰਹੇ ਨੇ ਔਰ ਆਪਣੇ ਜਿਹੜੇ ਲੀਡਰ ਉਹਨਾਂ ਨੂੰ ਦੇਖਣ ਲਈ। ਔਰ ਕਿਤੇ ਨਾ ਕਿਤੇ ਲੱਗਦਾ ਸੀ ਜਿਵੇਂ ਉਹ ਲੋਕ ਕਹਿੰਦੇ ਨੇ ਵੀ ਜੀ ਇੱਥੇ ਬਈ ਇਕੱਠ ਨਹੀਂ ਹੋਣਾ, ਇੱਥੇ ਉਹ ਨਹੀਂ ਹੋਣਾ, ਵੀ ਉਹਨਾਂ ਦਾ ਜਿਹੜਾ ਕਰੇਜ਼ ਘਟ ਗਿਆ, ਪਰ ਨਹੀਂ, ਸਟਿਲ ਉਹਨਾਂ ਦਾ ਕਰੇਜ਼ ਇਦਾਂ ਹੀ ਆ। ਤੁਸੀਂ ਕੀ ਕਹੋਗੇ, ਸਪੈਸ਼ਲ ਅੱਜ ਐਡਮਿੰਟਨ ਤੋਂ ਇੱਥੇ ਆਏ ਹੋ, ਬੌਬ ਜੀ ਨੇ, ਹੋਰ ਆਪਣੇ ਗਿੱਲ ਸਾਹਿਬ ਨੇ, ਹੋਰ ਨੇ ਆਪਣੇ, ਤੇ ਸਪੈਸ਼ਲੀ ਇੱਥੇ ਆਉਂਗੇ, ਕੀ ਕਹੋਗੇ ਲੋਕਾਂ ਨੂੰ?
ਦੇਖੋ ਜੀ, ਲੋਕਾਂ ਤੋਂ ਅਸੀਂ ਆਪ ਸੁਣ ਰਹੇ ਹਾਂ ਵੀ ਇਹ ਚੇਂਜ ਚਾਹੁੰਦੇ ਆ। ਜਿੰਨੀ ਇੰਨੀ ਜ਼ਿਆਦਾ ਇਕਨੋਮਿਕ ਸਿਚੁਏਸ਼ਨ ਮਾੜੀ ਹੋਈ ਹੋਈ ਆ ਪਿਛਲੇ ਦਸ ਸਾਲਾਂ ਦੇ ਵਿੱਚ, ਉਹ ਚੇਂਜਸ ਪੀਅਰ ਪੋਲੀਐਵ ਲਿਆਊਗਾ। There'll be bigger paychecks, better ਵੀ ਜਿਹੜੇ ਅਸੀਂ ਆਪਦੇ ਅਫੋਰਡੇਬਿਲਟੀ ਹੋਊਗੀ and be able to provide your for your families. ਅੱਜ ਆਪਾਂ ਦੇਖ ਰਹੇ ਹਾਂ ਵੀ ਕਿੰਨੇ ਜ਼ਿਆਦਾ ਬਿਜ਼ਨੈਸਸ ਨੇ ਬੈਂਕਰਪਟ ਹੋ ਰਹੇ ਆ। two million people in a month are going to the food bank. That needs to change.
ਔਰ ਜੇ ਆਪਾਂ ਗੱਲ ਕੀਤੀ ਜਾਵੇ ਐਡਮਿੰਟਨ ਦੀ, ਪਿੱਛੇ ਆਪਣੀ ਰਹਿ ਗਈ ਗੱਲ ਐਡਮਿੰਟਨ ਦੀ ਗੱਲ, ਤੇ ਆਪਾਂ ਇੱਥੋਂ ਨੂੰ ਗੱਲ ਦੇਖਿਆ ਜਾਵੇ ਕੀ ਫਰਕ ਲੱਗਦਾ ਜੀ, ਜਿਵੇਂ ਬਰੈਂਪਟਨ ਆ ਜਾਂ ਬੀਸੀ ਆ ਜਾਂ ਐਡਮਿੰਟਨ ਦੇ ਵਿੱਚ ਕਿਵੇਂ ਫਰਕ ਦੇਖਦੇ?
ਦੇਖੋ ਇਹ ਫਰਕ ਤਾਂ ਚਲੋ ਸ਼ਹਿਰਾਂ 'ਚ ਹੁੰਦਾ ਹੀ ਆ, right?
ਹਾਂ ਹਾਂ
But I will say this, ਵੀ ਜਿਹੜੇ ਜੇ ਤੁਸੀਂ ਡੋਰ ਨੌਕਿੰਗ ਕਰਦੇ ਹੋ, and I've done door knocking ਸਰੀ ਦੇ ਵਿੱਚ ਵੀ, ਇੱਥੇ ਵੀ, ਉਧਰ ਐਡਮਿੰਟਨ ਤੇ ਚੱਲ ਕਰਦੇ ਕਰਦੇ ਆ, ਲੋਕਾਂ ਤੋਂ ਸੇਮ ਥਿੰਗ ਸੁਣ ਰਹੇ ਆ ਵੀ ਪਿਛਲੇ ਦਸਾਂ ਸਾਲਾਂ ਦੇ ਵਿੱਚ ਇਹ ਉਹ ਕੈਨੇਡਾ ਨਹੀਂ ਰਿਹਾ ਜਿੱਥੇ ਚਲੋ ਵੀ ਪ੍ਰੋਸਪੈਰਿਟੀ ਸੀ, ਸੇਫਟੀ ਸੀ, ਉਹ ਕੈਨੇਡਾ ਨਹੀਂ ਰਿਹਾ।
ਹਾਂਜੀ ਹਾਂਜੀ ਸੇਫਟੀ।
ਉਹੀ ਕੈਨੇਡਾ ਹੁਣ ਪੀਅਰ ਪੋਲੀਐਵ ਬੈਕ ਲੈ ਆਊਗਾ।
ਧੰਨਵਾਦ ਜੀ।
Thank you very much.
ਤੁਸੀਂ ਪਹਿਲਾਂ ਦੇਖੋ ਜਿਹੜੀ ਓਨਟਾਰੀਓ ਦੀ ਪ੍ਰੋਵਿੰਸ ਦੀ ਤੁਸੀਂ ਪਹਿਲਾਂ ਬਾਗਡੋਰ ਸੰਭਾਲੀ ਸੀਗੀ, ਹੁਣ ਆਪਣੇ ਫੈਡਰਲ ਇਲੈਕਸ਼ਨ ਨੇ, ਕੀ ਕਹੋਗੇ ਜਿਹੜਾ ਤੁਸੀਂ ਇੱਥੇ ਵਿਚਰਦੇ ਨੇ ਲੋਕਾਂ 'ਚ, ਕੀ ਲੋਕਾਂ ਦੇ ਵਿਚਾਰ ਕੀ ਨੇ, ਲੋਕਾਂ ਦੀਆਂ ਭਾਵਨਾਵਾਂ ਕੀ ਨੇ?
ਭਾਜੀ, ਲੋਕੀ ਪਹਿਲਾਂ ਤੇ ਚੇਂਜ ਚਾਹੁੰਦੇ ਆ, ਕ੍ਰਾਈਮ ਜਿਹੜਾ ਸਟਾਪ ਹੋਣਾ ਚਾਹੀਦਾ। ਇਹ ਕੈਨੇਡਾ ਉਹ ਨਹੀਂ ਰਿਹਾ ਜਿਹੜਾ ਪਹਿਲਾਂ ਸੀਗਾ, ਠੀਕ ਹੈ ਜੀ। ਸਭ ਤੋਂ ਵੱਡੀ ਜਿਹੜੀ ਸਿਕਿਉਰਿਟੀ ਦੀ ਗੱਲ ਆ, ਕ੍ਰਾਈਮ ਆ, ਹਨਾ। ਲੋਕਾਂ ਨੂੰ ਪੀਸ ਪੀਸ ਆਫ ਮਾਈਂਡ ਚਾਹੀਦਾ, ਸਿਕਿਉਰਿਟੀ ਲੋਕੀ ਚੇਂਜ ਚਾਹੁੰਦੇ ਆ ਤੇ ਚੇਂਜ ਲਿਆਉਣ ਲਈ ਸਾਨੂੰ ਸਰਕਾਰ ਵੀ ਨਵੀਂ ਲਿਆਉਣੀ ਪਏਗੀ ਤੇ ਪੀਅਰ ਪੋਲੀਵਰ ਤਾਂ ਬਹੁਤ ਆਸਾਂ ਜੀ ਤੇ ਚੇਂਜ ਲਿਆਉਣਗੇ।
ਪਰ ਪਰ ਜਦੋਂ ਆਪਾਂ ਪ੍ਰੋਵਿੰਸ ਦੀ ਇਲੈਕਸ਼ਨ ਦੇਖਦੇ ਸੀ, ਲੋਕਾਂ ਲੋਕਾਂ ਦਾ ਜਿਹੜਾ ਜਮਾਵੜਾ ਇੰਨਾ ਸੀ ਵੀ ਲੋਕ ਭੱਜ ਕੇ ਆਏ ਸੀਗੇ, ਤੁਹਾਨੂੰ ਲੱਗਦਾ ਵੀ ਫੈਡਰਲ ਚੋਣਾਂ ਵੇਲੇ ਵੀ ਲੋਕਾਂ ਦਾ ਮਾਹੌਲ ਉਹੋ ਜਿਹਾ ਹੀ ਹੈ?
ਜ਼ਰੂਰ ਜੀ, ਦੇਖੋ ਇੱਕ ਮਹੀਨੇ ਦੇ ਚੇਂਜ ਲੋਕੀ ਚੇਂਜ ਹੋਣ ਨਹੀਂ ਲੱਗੇ, ਠੀਕ ਹੈ ਜੀ। ਹਰ ਕੋਈ ਹਰ ਕੋਈ ਬੰਦਾ ਚੇਂਜ ਚਾਹੁੰਦਾ, ਠੀਕ ਹੈ ਜੀ। ਸਾਡੇ ਏਰੀਆ 'ਚ ਬਰੈਂਪਟਨ ਨਾਰਥ ਤੋਂ ਪਚਵੰਜਾ ਪੁਆਇੰਟ ਸੱਤ ਪਰਸੈਂਟ ਪੋਲ ਹੋਈ ਆ, ਜਿਹੜੀ ਕਿ ਮੈਸਿਵ ਹਿੱਟ ਸੀ ਕ੍ਰੀਏਟ ਕੀਤੀ ਆ ਜੀ, ਤੇ ਸਾਨੂੰ ਆਸ ਹੈ ਕਿ ਹੁਣ ਵੀ ਆਪਾਂ ਬਹੁਤ ਵਧੀਆ ਲੀਡ ਦੇ ਨਾਲ ਜਿੱਤਾਂਗੇ।
ਬ੍ਰੈਂਪਟਨ ਦੀ ਜਿਹੜੀ ਰੈਲੀ ਹੈ, ਉਹਦਾ ਨਾਮ ਹੀ ਰੱਖਿਆ ਗਿਆ ਕਿ ਸਟਾਪ ਦੀ ਕ੍ਰਾਈਮ ਰੈਲੀ। ਜੋ ਬ੍ਰੈਂਪਟਨ ਦੇ ਅੱਜ ਦੇ ਹਾਲਾਤ ਨੇ, ਅੱਜ ਕਦੀ ਸੁਣਿਆ ਨਹੀਂ ਸੀ ਇਹੋ ਜਿਹਾ। ਸੋ ਅੱਜ ਜਦੋਂ ਮੈਂ ਡੋਰ ਨੌਕਿੰਗ ਤੇ ਜਾਂਦਾ, ਵੱਡਾ ਇਸ਼ੂ ਵੀ ਇਹੀ ਹੈ ਕਿ ਸਾਡੇ ਘਰ ਲੁੱਟੇ ਜਾ ਰਹੇ ਨੇ, ਦਿਨ ਦਿਹਾੜੇ ਗੋਲੀਆਂ ਨਾਲ ਸਾਡੇ ਪੁੱਤ ਮਰ ਰਹੇ ਨੇ, ਐਕਸਟੋਰਸ਼ਨ ਦੀਆਂ ਕਾਲ ਲੋਕਾਂ ਨੂੰ ਆਉਂਦੀਆਂ ਨੇ, ਕਾਰ ਥੈਫਟ ਬਿਗ ਪ੍ਰੋਬਲਮ ਹੈ। ਲੋਕੀ ਕਹਿੰਦੇ ਵੀ ਅਸੀਂ ਮਹਿੰਗਾਈ ਇੰਨੀ ਹੋਈ ਔਖੇ ਸੌਖੇ ਕੱਟ ਲਾਂਗੇ, ਪਰ ਸਾਡੀ ਸੇਫਟੀ ਹੈ। ਲੋਕ ਤਾਂ ਹੁਣ ਇਹ ਵੀ ਪੁੱਛਦੇ ਨੇ ਕਿ ਸੈਲਫ ਡਿਫੈਂਸ ਲਈ ਸਾਡੇ ਕੋਲੇ ਕੀ ਹੈ।
ਸੋ ਇਸ ਕਰਕੇ ਸਾਡੀ ਪਾਰਟੀ ਨੇ ਕ੍ਰਿਮੀਨਲ ਨੂੰ ਨੱਥ ਪਾਉਣ ਲਈ ਇੰਨੇ ਸਖਤ ਕਾਨੂੰਨ ਬਣਾਉਣ ਜਾ ਰਹੇ ਨੇ ਕਿ ਇਹਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾਊਗਾ। ਜਿਨ੍ਹਾਂ ਕੋਲੇ ਕੋਈ ਸਟੇਟਸ ਨਹੀਂ ਹੈ, ਜਿਹੜੇ ਉਹ ਕ੍ਰਿਮੀਨਲ ਨੇ, ਉਹਨਾਂ ਨੂੰ ਇੱਥੋਂ ਵਾਪਸ ਭੇਜਿਆ ਜਾਊਗਾ। We need clean up.
ਔਰ ਜੇ ਦੂਜੇ ਪਾਸੇ ਆਪਾਂ ਗੱਲ ਕੀਤੀ ਜਾਵੇ ਮਹਿੰਗਾਈ ਦੀ, ਜਿਵੇਂ ਲੋਕਾਂ ਨੂੰ ਅਫੋਰਡੇਬਿਲਟੀ ਵੀ ਘੱਟ ਹੋਈ ਪਈ ਆ ਜੀ ਔਰ ਲੋਕ ਤਰਸ ਰਹੇ ਨੇ ਜੌਬਾਂ ਲਈ, ਉਹਦੇ ਲਈ ਵੀ?
ਦੇਖੋ, ਅਫੋਰਡੇਬਿਲਟੀ is big problem. ਸਾਡੀ ਪਾਰਟੀ ਘਰ ਹੋਰ ਬਣਾਏਗੀ, ਹਰ ਇੱਕ ਵਿਅਕਤੀ ਜਿਹੜਾ ਘਰ ਦਾ ਮਾਲਕ ਬਣੇਗਾ। ਤੇ ਜਿਹੜੇ ਜੇ ਕਾਰਬਨ ਟੈਕਸ ਦੀ ਗੱਲ ਕਰੀਏ, ਅੱਜ ਤੁਸੀਂ ਦੇਖੋ, ਜੇ ਲਿਬਰਲ ਕਹਿੰਦੀ ਅਸੀਂ ਕਾਰਬਨ ਟੈਕਸ ਬੰਦ ਕਰਤਾ, ਕੱਲੀ ਗੈਸ ਹੀ ਘਟੀ ਹੈ, ਗਰੋਸਰੀ ਦੀਆਂ ਪ੍ਰਾਈਸਿਸ ਉੱਥੇ ਟਿਕੀਆਂ ਨੇ, ਕੁਝ ਨਹੀਂ ਘਟਿਆ। ਪਰ ਸਾਡੀ ਪਾਰਟੀ ਇੰਟਾਇਰ ਕਾਰਬਨ ਟੈਕਸ ਜਿਹੜਾ ਕੈਂਸਲ ਕਰੂਗੀ ਤੇ ਸਾਨੂੰ ਗਰੋਸਰੀ ਅਫੋਰਡ ਕਰਨੀ ਸੌਖੀ ਹੋਏਗੀ ਤੇ ਲੋਕਾਂ ਨੂੰ ਘਰ ਮਿਲਣਗੇ। ਇਹ ਸਾਡੀ ਪਾਰਟੀ। ਦੂਸਰਾ ਇਹ ਹੈ ਕਿ ਮੈਨੂਫੈਕਚਰ ਕੈਨੇਡਾ ਵਿੱਚ ਹੋਰ ਲਿਆਂਦਾ ਜਾਏਗਾ, ਜਿਹੜਾ ਕਿ ਸਾਨੂੰ ਲਿਆਉਣਾ ਚਾਹੀਦਾ। ਜਿਹੜੇ ਬੱਚੇ ਸਾਡੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੰਮ ਮਿਲੇ ਪਹਿਲਾਂ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਪੀਅਰ ਪੋਲੀਵਰ ਨੇ ਜਿਹੜੇ ਲੋਕਾਂ ਨੂੰ ਸੰਬੋਧਨ ਕਰਨ ਵੇਲੇ, ਜਿਹੜੀ ਸਪੈਸ਼ਲੀ ਅੱਜ ਇਸ ਰੈਲੀ ਦਾ ਨਾਮ ਹੀ ਕ੍ਰਾਈਮ ਸਟਾਪ ਰੈਲੀ ਸੀਗਾ, ਔਰ ਤੁਸੀਂ ਦੇਖਿਆ ਜਿਵੇਂ ਕਿਵੇਂ ਬੌਬ ਦੋਸਾਂਝ ਜੀ ਨੇ, ਟਿਮ ਉੱਪਲ ਸਪੈਸ਼ਲ ਐਡਮਿੰਟਨ ਤੋਂ ਆਏ ਨੇ ਐਮਪੀ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ, ਚਾਹੇ ਅਸੀਂ ਐਡਮਿੰਟਨ, ਸਰੀ ਕਿਤੇ ਵੀ ਜਾਈਏ, ਲੋਕਾਂ ਦੀ ਇੱਕੋ ਹੀ ਆਵਾਜ਼ ਆ। ਲੋਕ ਕਹਿੰਦੇ ਆ ਵੀ ਸਾਨੂੰ ਪਾਲਿਸੀਜ਼ ਚਾਹੀਦੀਆਂ। ਕੈਨੇਡਾ ਉਹ ਕੈਨੇਡਾ ਨਹੀਂ ਰਿਹਾ, ਅਸੀਂ ਉਸ ਕੈਨੇਡਾ ਨੂੰ ਦੁਬਾਰਾ ਉੱਥੇ ਹੀ ਖੜਾ ਦੇਖਣਾ ਚਾਹੁੰਦੇ ਆ ਜੋ ਅੱਜ ਤੋਂ ਦਸ ਸਾਲ, ਪੰਦਰਾਂ ਸਾਲ ਪਹਿਲਾਂ ਸੀ। ਔਰ ਜਿਹੜੀ ਲੋਕਾਂ ਦੀ ਉਹ ਕਹਿੰਦੇ ਆਵਾਜ਼ ਆ, ਲੋਕਾਂ ਦੀ ਆਵਾਜ਼ ਇਹੀ ਆ ਵੀ ਪੀਸੀ ਪਾਰਟੀ ਵੀ ਬਦਲ ਚਾਹੀਦਾ, ਬਦਲ ਚਾਹੀਦਾ। ਇਹ ਤਾਂ ਹੁਣ ਆਉਂਦੀ ਅਠਾਈ ਤਰੀਕ ਨੂੰ ਹੀ ਪਤਾ ਲੱਗੇਗਾ ਵੀ ਊਂਟ ਕਿਸ ਕਰਵਟ ਬਹਿੰਦਾ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਕੈਮਰਾਮੈਨ ਇਵਰਾਜ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।